ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rk boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ। ਜੋ ਵੀ ਮੇਰੀਆਂ ਭੈਣਾਂ ਨੂੰ ਪਸੰਦ ਹੋਣਗੇ ਜੀ ਪ੍ਰਿੰਟ ਸੂਟਾਂ ਦੇ ਵਿੱਚੋਂ, ਜਲਦੀ ਜਲਦੀ ਬੁੱਕ ਕਰ ਲਿਓ। ਵਰਕ ਵਾਲੇ ਆਪਾਂ ਤੁਹਾਨੂੰ ਵਰਕ ਵਾਲੇ ਸੂਟ ਜਿਹੜਿਆਂ ਤੇ ਵਰਕ ਹੋਇਆ ਹੈ, ਉਹੀ ਉਹੀ ਕਲਰ ਦਿਖਾਵਾਂਗੇ। ਬਾਕੀ ਜੋ ਵੀ ਤੁਹਾਡੀ ਚੁਆਇਸ ਹੋਏਗੀ ਜੀ, ਤੁਸੀਂ ਜ਼ਰੂਰ ਵੀਡੀਓ ਦੇ ਵਿੱਚੋਂ ਮੈਨੂੰ ਦੱਸ ਦਿਓ ਵੀ ਅਸੀਂ ਆਹ ਸੂਟ ਚਾਹੀਦਾ ਸਾਨੂੰ, ਤਾਂ ਅਸੀਂ ਤੁਹਾਨੂੰ ਉਹ ਸੂਟ ਉਵੇਂ ਦਾ ਰੈਡੀ ਕਰਕੇ ਦੇ ਦਾਂਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ ਜੀ, ਤੇ ਆਪਾਂ ਡੇਲੀ ਸ਼ਾਮ ਨੂੰ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ YouTube ਤੇ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਇਸ ਚੈਨਲ ਤੇ Rk boutique ਤੇ ਆਪਾਂ ਦੇ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਮੇਰੀਆਂ ਭੈਣਾਂ ਬਹੁਤ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ। ਫੈਬਰਿਕ ਤੁਹਾਨੂੰ ਬਹੁਤ ਸੋਹਣਾ ਮਿਲੂਗਾ ਜੀ, ਇੱਕ ਨੰਬਰ ਦਾ ਮਿਲੂਗਾ। ਤੁਸੀਂ ਮਹਿੰਗਾ ਨਾ ਦੇਖਿਆ ਕਰੋ, ਤੁਸੀਂ ਕੁਆਲਿਟੀ ਦੇਖਿਆ ਕਰੋ ਚੀਜ਼ ਦੀ, ਹੈ ਨਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਵੈਲਵਟ ਜਾਰਜੱਟ ਬਰੋਸੇ ਦੇ ਵਿੱਚ। ਇਹਨੂੰ ਕੋਈ ਤਾਂ ਵੈਲਵਟ ਬਰੋਸਾ ਬੋਲ ਦਿੰਦਾ ਜੀ, ਕੋਈ ਇਹਨੂੰ ਜਾਰਜੱਟ ਬਰੋਸਾ ਬੋਲ ਦਿੰਦਾ। ਇਹਦੇ ਵਿੱਚ ਦੇਖੋ, ਇਹ ਪਿਛਲੇ ਸਾਲ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਹੀ ਹੈ ਫੈਬਰਿਕ। ਪਿਛਲੇ ਸਾਲ ਜਿਹੜੇ, ਮੈਨੂੰ ਲੱਗਦਾ ਪਿਛਲੇ ਸਾਲ ਵਾਲੇ ਆਪਣੇ ਕੋਲੇ ਦੋ ਕੁ ਕਲਰ ਹੋਣਗੇ, ਆਪਾਂ ਉਹ ਵੀ ਦਿਖਾ ਦਾਂਗੇ ਤੁਹਾਨੂੰ। ਇਸ ਵਾਰ ਤੁਹਾਨੂੰ ਇਹ ਆਲ ਓਵਰ ਵੀ ਮਿਲ ਜਾਣਗੇ। ਪਹਿਲਾਂ ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਆਲ ਓਵਰ ਮਿਲ ਜਾਣ, ਇਸ ਵਾਰ ਇਹ ਆਲ ਓਵਰ ਵੀ ਆ ਗਏ। ਲਓ ਜੀ, ਬਹੁਤ ਸੋਹਣੀ ਫੈਬਰਿਕ ਰਹੂਗੀ, ਸੌਫਟ ਵਾਲੀ ਫੈਬਰਿਕ ਹੈ। ਇਹਦੇ ਤੁਸੀਂ ਬਾਕੀ ਇਹਦੀ ਇਹ ਵੀ ਖਾਸੀਅਤ ਹੈ ਜੀ, ਲਾਈਨਿੰਗ ਚਾਹੇ ਤੁਸੀਂ ਇਹਦੇ ਟਾਫਟਾ ਲਗਾ ਲਓ, ਉਹ ਵੀ ਤੁਹਾਡੀ ਚੋਇਸ ਹੈ, ਚਾਹੇ ਤੁਸੀਂ ਫੁੱਲ ਵੈਲ ਲਗਾ ਲਓ, ਇਹ ਤੇ ਉਹ ਵੀ ਲੱਗ ਜੇਗੀ। ਬਹੁਤ ਸੋਹਣੀ ਫੈਬਰਿਕ ਰਹੂਗੀ ਜੀ। ਲਓ ਜੀ, ਫੈਬਰਿਕ ਹੈ ਜਿਹੜੀ ਬਹੁਤ ਸੋਹਣੀ ਰਹੂਗੀ। ਇਸ ਤਰ੍ਹਾਂ ਇਹ ਬਲੈਕ ਦੇ ਵਿੱਚ ਤੁਹਾਨੂੰ ਐਮਬੀ ਵਾਲਾ ਡਿਜ਼ਾਈਨ ਮਿਲੂਗਾ। ਜਿਹੜਾ ਰੇਟ ਹੈ ਇਹ ਪਿਛਲੇ ਸਾਲ ਨਾਲੋਂ ਬਹੁਤ ਵਧੀਆ ਜਿਹੜਾ ਰੇਟ ਦੇ ਵਿੱਚ ਤੁਹਾਨੂੰ ਸੂਟ ਮਿਲ ਜੂਗਾ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਕਲਰ ਇਹਦੇ ਵਿੱਚ ਪੰਜ ਤੋਂ ਛੇ ਮਿਲ ਜਾਣਗੇ। ਲਓ ਜੀ, ਵੈਲਵਟ ਬਰੋਸੇ ਦਾ ਪਹਿਲਾ ਕਲਰ ਆ ਗਿਆ ਜੀ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਓ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ, ਜੇ ਤੁਸੀਂ ਇਹਨੂੰ ਆਲ ਓਵਰ ਸੂਟ ਲਓਗੇ ਤਾਂ ਤੁਹਾਨੂੰ ਪਊਗਾ ਜੀ ਇਹ 1800 ਰੁਪਏ ਦੇ ਵਿੱਚ। ਜੇ ਤੁਸੀਂ ਇਹਨੂੰ ਮੈਚਿੰਗ ਲਾਓਗੇ, ਕਰੇਪ ਦੀ ਵਧੀਆ ਵਾਲੀ ਸਲਵਾਰ ਲਾ ਕੇ ਦੇਵਾਂਗੇ ਆਪਾਂ, ਤਾਂ ਤੁਹਾਨੂੰ ਪੈ ਜਾਏਗਾ ਜੀ ਇਹ 1500 ਦਾ। ਪਿਛਲੇ ਸਾਲ ਇਹਦਾ ਰੇਟ ਬਹੁਤ ਜ਼ਿਆਦਾ ਕੋਸਟਲੀ ਸੀ, 1800-1700 ਦਾ ਸਾਨੂੰ ਹੀ ਪੈ ਰਿਹਾ ਸੀ, ਹੈ ਨਾ। ਤੇ ਇਸ ਕਰਕੇ ਤਾਂ ਹੀ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ। ਇਸ ਵਾਰ ਰੇਟ ਬਹੁਤ ਸੋਹਣੇ ਆਏ ਨੇ, ਕਲਰ ਵੀ ਬਹੁਤ ਸੋਹਣੇ ਆਏ ਨੇ। ਇਹ ਆਪਣੇ ਕੋਲੇ ਦੋ ਦੋ ਸੂਟ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰ ਲਓ। ਜੇ ਤੁਸੀਂ ਮੈਚਿੰਗ ਕਰਨਾ ਜੀ ਤਾਂ ਤੁਹਾਨੂੰ 1500 ਦਾ ਪਏਗਾ, ਜੇ ਤੁਸੀਂ ਇਹਨੂੰ ਆਲ ਓਵਰ ਕਰੋਗੇ ਤਾਂ ਤੁਹਾਨੂੰ ਪਏਗਾ ਜੀ 1800 ਦਾ, ਵਿਦ ਸ਼ਿਪਿੰਗ ਦੇ ਨਾਲ ਰੇਟ ਹੋਊਗਾ ਜੀ। ਲਓ ਜੀ, ਫਿਰ ਬਾਅਦ ਦੇ ਵਿੱਚ ਜਿਵੇਂ ਪਿਛਲੀ ਵਾਰ ਨਾ ਸਕਿਨ ਕਲਰ ਆਇਆ ਸੀ ਇਹਦਾ ਬਹੁਤ ਸੋਹਣਾ, ਉਹ ਇੰਨਾ ਜ਼ਿਆਦਾ ਵੀ ਡਿਮਾਂਡ ਦੇ ਵਿੱਚ ਰਿਹਾ, ਉਹ ਦੁਬਾਰਾ ਤੋਂ ਆਇਆ ਨਹੀਂ, ਉਦੋਂ ਮੇਰੀਆਂ ਭੈਣਾਂ ਨੇ ਸੇਲ ਨਹੀਂ ਕਰੇ, ਬੁੱਕ ਨਹੀਂ ਕਰਿਆ ਹੈਗਾ। ਅਗਲਾ ਕਲਰ ਆ ਗਿਆ ਜੀ ਮਾਊਸ ਕਲਰ। ਦੇਖੋ, ਲਓ ਜੀ, ਅਲੱਗ-ਅਲੱਗ ਡਿਜ਼ਾਈਨ ਰਹੂਗਾ, ਅਲੱਗ-ਅਲੱਗ ਪ੍ਰਿੰਟਿੰਗ ਰਹੂਗੀ। ਇਹ ਸ਼ਾਪ ਤੇ ਦੋ ਦੋ ਸੂਟ ਹੀ ਆਏ ਤੇ ਉਹਨਾਂ ਕੋਲੇ ਆਪਾਂ ਦੋਨੋਂ ਦੋਨੋਂ ਚੱਕ ਲਿਆਂਦੇ ਨੇ ਜੀ। ਇਸ ਤੋਂ ਬਾਅਦ ਜੇ ਤੁਸੀਂ ਫੇਰ ਕਹੋਗੇ ਹਨਾ ਵੀ ਇਹ ਸੂਟ ਮਿਲ ਜੂਗਾ, ਬਿਲਕੁਲ ਵੀ ਨਹੀਂ ਮਿਲਣਾ। ਲਓ ਜੀ, ਮਾਊਸ ਕਲਰ ਹੈ, ਦੇਖੋ ਫੈਬਰਿਕ ਦੇਖੋ ਤੁਸੀਂ, ਬਹੁਤ ਸੋਹਣੀ ਚੀਜ਼, ਬਹੁਤ ਸੋਹਣੀ ਹੈ। ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਏ, ਤੁਹਾਨੂੰ ਫੇਰ ਪਤਾ ਲੱਗੂ। ਡਿਜ਼ਾਈਨ ਦੇਖੋ, ਵੈਲਵਟ ਬਰੋਸੇ ਦਾ ਇਹਨੂੰ ਆਪਾਂ ਨੇ ਸੂਟ ਨੇ ਜਿਹੜੇ ਡਿਜ਼ਾਈਨ ਲਿਆਂਦੇ ਨੇ। ਇੱਕ ਇਹ ਵਾਲਾ ਕਲਰ ਹੋ ਗਿਆ ਜੀ, ਇੱਕ ਬਲੈਕ ਹੋ ਗਿਆ, ਇਹ ਮਾਊਸ ਕਲਰ ਹੈ। ਦੇਖੋ, ਬਹੁਤ ਸੋਹਣਾ ਕਲਰ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। ਅਗਲਾ ਕਲਰ ਆ ਗਿਆ ਇਹਦਾ ਅਨੀਅਨ, ਉਹਦਾ ਥੋੜਾ ਜਿਹਾ ਜਿਹੜਾ ਫਲਾਵਰ ਹੈ ਇਹ ਵੱਡਾ ਰਹੂਗਾ। ਦੇਖੋ, ਇਹ ਵੀ ਸਿੰਪਲ ਲੁੱਕ ਦਾ ਸੂਟ ਹੈ, ਬਹੁਤ ਸੋਹਣਾ ਸਿੰਪਲ ਸੋਬਰ ਸੂਟ ਹੈ। ਲਓ ਜੀ, ਅਨੀਅਨ ਕਲਰ ਹੈ ਵੱਡੇ ਫਲਾਵਰ ਦੇ ਵਿੱਚ। ਜਿਨ੍ਹਾਂ ਨੇ ਜ਼ਿਆਦਾ ਪ੍ਰਿੰਟ ਬਰੀਕ ਨਹੀਂ ਲੈਣਾ, ਵੱਡਾ ਫਲਾਵਰ ਲੈਣਾ, ਤਾਂ ਤੁਸੀਂ ਵੱਡਾ ਫਲਾਵਰ ਵੀ ਲੈ ਸਕਦੇ। ਦੇਖੋ ਜੀ, ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਡਿਜ਼ਾਈਨ ਨੇ। ਇਹਨੂੰ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ। ਇਹ ਆਪਣੇ ਕੋਲ ਦੋ ਦੋ ਸੂਟਾਂ ਦੀ ਫੈਬਰਿਕ ਹੈ। ਲਓ ਜੀ, ਜਲਦੀ ਜਲਦੀ ਬੁੱਕ ਕਰ ਲਓ, ਕਿਉਂ ਤੁਹਾਨੂੰ ਪਤਾ ਵੀ ਹੈ ਨਾ, ਜਿਹੜਾ ਇੱਕ ਵਾਰ ਚੀਜ਼ ਆ ਗਈ ਉਹਦਾ ਥੋੜਾ ਮੋਟਾ ਕਲਰ ਚੇਂਜ ਦੁਬਾਰਾ ਆਊਗਾ ਤਾਂ ਚੇਂਜ ਹੋ ਕੇ ਆਊਗਾ, ਫਿਰ ਤੁਸੀਂ ਸੇਮ ਭਾਲਦੇ ਹੋ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਇਸ ਤਰ੍ਹਾਂ ਦਾ ਡਾਰਕ ਗ੍ਰੇ, ਮੋਰ ਪੰਖੀ ਟੋਨ ਜੀ ਤੇ ਵਗ ਗਿਆ। ਇਹ ਸੇਮ ਕਲਰ ਦਿਖ ਰਿਹਾ ਵੀਡੀਓ ਦੇ ਵਿੱਚ, ਮੈਂ ਤੁਹਾਨੂੰ ਨੇੜੇ ਤੋਂ ਦਿਖਾਵਾਂ। ਲਓ ਜੀ, ਦੇਖੋ, ਡਾਰਕ ਗ੍ਰੇ ਟੋਨ ਤੇ ਇਹ ਪੂਰਾ। ਲਓ ਜੀ, ਕਿੰਨਾ ਸੋਹਣਾ ਵਿੱਚ ਨੇਵੀ ਬਲੂ ਦਾ ਫਲਾਵਰ ਬਣਿਆ ਹੋਇਆ, ਵੈਲਵਟ ਬਰੋਸਾ ਦਾ, ਸਿੰਪਲ ਸੋਬਰ। ਮੈਨੂੰ ਸਭ ਤੋਂ ਜ਼ਿਆਦਾ ਡਿਜ਼ਾਈਨ ਕਲਰ ਇਹ ਵਾਲਾ ਸੋਹਣਾ ਲੱਗਿਆ, ਇੱਕ ਮੈਨੂੰ ਮਾਊਸ ਵਾਲਾ। ਲਓ ਜੀ, ਬਾਕੀ ਤੁਸੀਂ ਦੱਸਿਓ ਜਰੂਰ ਕਮੈਂਟਾਂ ਦੇ ਵਿੱਚ ਵੀ ਕਿਹੜਾ ਤੁਹਾਨੂੰ ਸੂਟ ਸੋਹਣਾ ਲੱਗਿਆ, ਕਿਹੜਾ ਨਹੀਂ ਲੱਗਿਆ। ਵੈਸੇ ਤਾਂ ਕਲਰ ਸਿੰਪਲ ਸੋਬਰ ਨੇ ਸਾਰੇ। ਜਲਦੀ ਜਲਦੀ ਮੇਰੀਆਂ ਭੈਣਾਂ ਸੂਟ ਬੁੱਕ ਕਰ ਲਓ ਜੀ। ਲਓ ਜੀ, ਪ੍ਰਾਈਸ ਆਪਾਂ ਦੱਸ ਦਿੱਤੇ ਨੇ ਜੀ। ਮੈਚਿੰਗ ਦਾ 1500 ਰਹੂਗਾ, ਆਲ ਓਵਰ ਦਾ ਜਿਹੜਾ ਹੈਗਾ 1800 ਰਹੂਗਾ। ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ। ਇਹਨਾਂ ਦਾ ਫਰਕ ਹੈ, ਦੇਖੋ, ਜੇ ਤੁਸੀਂ ਕਹੋਗੇ ਵੀ ਸੇਮ ਹੈ, ਕਿੰਨਾ ਫਰਕ ਹੈ ਇਹਨਾਂ ਦਾ। ਇਹ ਕਲਰ ਆ ਗਿਆ ਜਿਹੜਾ ਇਸ ਤਰ੍ਹਾਂ ਦੀ ਮੋਰ ਪੰਖੀ ਜੀ ਟੋਨ ਤੇ ਹੈ ਜੀ। ਇਹ ਵਾਲਾ ਕਲਰ ਆ ਗਿਆ ਜਿਹੜਾ ਅਲੱਗ ਟੋਨ ਤੇ। ਦੇਖੋ, ਇੰਨਾ ਇੰਨਾ ਫਰਕ ਹੈ ਇਹਨਾਂ ਦਾ। ਹੁਣ ਤੁਸੀਂ ਦੇਖੋ ਜਿਹੜਾ ਵੀ ਤੁਹਾਨੂੰ ਪਸੰਦ ਹੈ। ਇੱਕ ਵਾਰ ਮੈਂ ਫੇਰ ਇਕੱਠੇ ਧਰਦਾ। ਲਓ ਜੀ, ਦੇਖੋ, ਇੰਨਾ ਇੰਨਾ ਫਰਕ ਹੈ ਇਹਨਾਂ ਦਾ, ਇਹ ਸੇਮ ਨਹੀਂ ਹੋਏਗਾ ਜੀ। ਹੁਣ ਤੁਹਾਨੂੰ ਜੋ ਵੀ ਪ੍ਰਿੰਟ ਸੇਮ ਹੈ ਇਹਨਾਂ ਦਾ, ਪਰ ਕਲਰ ਚੇਂਜ ਹੋ ਗਏ। ਲਓ ਜੀ, ਇਸ ਤੋਂ ਬਾਅਦ ਆ ਗਿਆ ਮਹਿੰਦੀ ਟੋਨ ਤੇ ਕਲਰ। ਇਹ ਵੀ ਮੈਨੂੰ ਬਹੁਤ ਪਿਆਰਾ ਲੱਗਿਆ। ਇਹਦੇ ਵਿੱਚ ਤੁਹਾਨੂੰ ਇਸ ਪ੍ਰਿੰਟ ਦੇ ਵਿੱਚ ਦੋ ਦੋ ਕਲਰ ਨੇ ਜੀ। ਲਓ, ਇਸ ਦੇ ਵਿੱਚ ਵੀ ਤੁਹਾਨੂੰ ਦੋ, ਇਹਦਾ ਇੱਕ ਅਨੀਅਨ ਕਲਰ ਹੈ, ਆਪਾਂ ਤੁਹਾਨੂੰ ਪਹਿਲਾਂ ਦਿਖਾ ਦਿੱਤਾ ਇਸੇ ਪ੍ਰਿੰਟ ਦਾ ਇਹ ਅਨੀਅਨ। ਲਓ ਜੀ, ਤੇ ਦੋ ਤੁਹਾਨੂੰ ਮਿਲ ਜਾਣਗੇ ਜੀ। ਇਹ ਅਲੱਗ-ਅਲੱਗ ਦੇ ਨੇ, ਉਹ ਦੋ ਨੇ, ਇਹ ਦੋ ਵਾਲੇ ਅਲੱਗ-ਅਲੱਗ ਦੇ ਰਹਿਣਗੇ, ਮਾਊਸ ਤੇ ਇਹ। ਹੁਣ ਤੁਸੀਂ ਜਲਦੀ ਜਲਦੀ ਮੇਰੀਆਂ ਭੈਣਾਂ ਬੁੱਕ ਕਰ ਲਓ ਸੂਟ। ਇਹ ਵਾਲਾ ਕਲਰ ਕਿੰਨਾ ਸੋਹਣਾ ਪਿਆਰਾ ਗਾ, ਬਹੁਤ ਪਿਆਰਾ ਕਲਰ ਹੈ। ਪ੍ਰਾਈਸ ਵੀ ਇਹਨਾਂ ਦੇ ਨਾਰਮਲ ਨੇ ਜੀ, ਚਾਹੇ ਤੁਸੀਂ ਆਲ ਓਵਰ ਲੈ ਲਓ, ਚਾਹੇ ਤੁਸੀਂ ਮੈਚਿੰਗ ਲੈ ਲਓ, ਬਹੁਤ ਸੋਹਣੀ ਚੀਜ਼ ਹੈ ਇਹ। ਦੇਖੋ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੇਰੀਆਂ ਭੈਣਾਂ ਬੁੱਕ ਕਰ ਲਓ, ਫਿਰ ਅਸੀਂ ਕੁਝ ਨਹੀਂ ਕਹਿ ਸਕਦੇ ਵੀ ਤੁਹਾਨੂੰ ਦੁਬਾਰਾ ਤੋਂ ਮਿਲ ਜਾਣਗੇ। ਹੁਣ ਇਹ 10-10 ਮੀਟਰ ਕੱਪੜਾ ਸਾਡੇ ਕੋਲ। ਲਓ ਜੀ, ਹੁਣ ਇੱਕ ਆਪਾਂ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਆ ਨਵੀਂ।
ਜਿਹੜੀ ਸਭ ਤੋਂ ਵਾਇਰਲ ਹੋਣ ਵਾਲੀ ਸੁਪਰ ਹਿੱਟ ਫੈਬਰਿਕ ਹੈ, ਸੈਂਡੀ ਸਿਲਕ, ਫੈਂਡੀ ਸਿਲਕ, ਸੈਂਡੀ ਨਹੀਂ ਫੈਂਡੀ। ਇਹਦੇ ਉੱਪਰ ਆਪਾਂ ਨੇ ਹੈਂਡ ਵਰਕ ਦਾ ਕੰਮ ਕੀਤਾ ਜੀ। ਦੇਖੋ ਜਿਹੜਾ ਇਹਤੇ ਕੰਮ ਹੋਊਗਾ ਜੀ, ਇਹ ਆਪਾਂ ਨੇ ਸ਼ਰਟ ਦੇ ਫਰੰਟ ਤੇ ਤੇ ਬਾਜੂ ਤੇ ਕੀਤਾ, ਬੈਕ ਤੇ ਨਹੀਂ ਕੀਤਾ। ਇਸ ਤਰ੍ਹਾਂ ਸਾਰੇ ਸ਼ਰਟ ਦੇ ਵਿੱਚ ਆਪਾਂ ਨੇ ਬੂਟੀ ਰੱਖੀ ਹੈ ਜੀ। ਹੈਂਡ ਵਰਕ ਦਾ ਕੰਮ ਮਿਲੂਗਾ ਤੁਹਾਨੂੰ ਤੇ ਬਾਜੂ ਤੇ ਮਿਲੂਗਾ। ਲਓ ਜੀ ਦੇਖੋ, ਇਹ ਹੈਗਾ ਮੋਰ ਪੰਖੀ ਕਲਰ ਹੈ ਪੂਰਾ। ਲਓ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਿਓ ਜੀ। ਇਹ ਸੂਟ ਦਾ ਪ੍ਰਾਈਜ਼ ਤੁਹਾਨੂੰ ਰਹੂਗਾ ਜੀ ਹੈਂਡ ਵਰਕ ਦੇ ਨਾਲ, ਜਿਹੜਾ ਇਹਦੇ ਵਿੱਚ ਕੰਮ ਹੋਇਆ ਜੀ ਸਾਰਾ ਇਹ ਹੈਂਡ ਵਰਕ ਦਾ ਕੰਮ ਹੋਇਆ। ਸਿੱਪੀ ਲੱਗੀ ਹੈ ਜਿਹੜੀ ਉੱਪਰ, ਜਿਹੜਾ ਇਹਦੇ ਕੰਮ ਹੋਇਆ, ਟਾਂਕਾ ਪੂਰਾ ਪੱਕਾ, ਇਹ ਨਹੀਂ ਹੈਗਾ ਵੀ ਪੱਟਿਆ ਜਾਊਗਾ। ਹੈਂਡ ਵਰਕ ਦਾ ਸੂਟ ਰਹੂਗਾ ਜੀ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੇਰੀਆਂ ਭੈਣਾਂ ਆਪਣਾ ਸੂਟ ਬੁੱਕ ਕਰ ਲਓ ਜੀ। ਇਹ ਸੂਟ ਦਾ ਪ੍ਰਾਈਸ ਹੈਂਡ ਵਰਕ ਦੇ ਨਾਲ ਰਹੂਗਾ ਜੀ ਤੁਹਾਨੂੰ 2000 ਰੁਪਏ ਦਾ, ਜੇ ਤੁਸੀਂ ਇਹਨੂੰ ਵਿਦਆਊਟ ਦੁਪੱਟਾ ਲਓਗੇ। ਜੇ ਤੁਸੀਂ ਦੁਪੱਟਾ ਐਡ ਕਰਵਾਓਗੇ ਜੀ ਤਾਂ ਉਸੇ ਇਹਦੇ ਨਾਲ ਨਾ ਦੁਪੱਟੇ ਵੀ ਇਸੇ ਸੇਮ ਫੈਬਰਿਕ ਦੇ ਲੱਗ ਰਹੇ ਨੇ। ਕਾਫੀ ਜ਼ਿਆਦਾ ਚੀਜ਼ ਹੈ ਜਿਹੜੀ ਇਹ ਡਿਮਾਂਡ ਦੇ ਵਿੱਚ ਹੋਈ ਪਈ ਹੈ। ਜਿਹੜੀ ਇਹਦੀ ਦੁਪੱਟੇ ਨੇ ਉਹ ਵੀ ਸੇਮ ਫੈਬਰਿਕ ਦੇ ਲੱਗ ਰਹੇ ਨੇ, ਤੇ ਜੇ ਤੁਸੀਂ ਇਹਦੇ ਨਾਲ ਸੇਮ ਫੈਬਰਿਕ, ਕਿਉਂ ਥੋੜੀ ਜਿਹੀ ਸਲਿੱਪਰੀ ਹੈ ਵੀ ਆਪਾਂ ਨੂੰ ਔਖਾ ਕਰੂਗੀ, ਕੁੜੀਆਂ ਗਰਲਸ ਲੁੱਕ ਤਾਂ ਇਹ ਚੱਲ ਜਾਂਦਾ ਕੰਮ ਹਨਾ, ਤਾਂ ਤੁਸੀਂ ਸ਼ਾਈਨਿੰਗ ਵਾਲੀ ਫੈਬਰਿਕ 'ਚ ਹੋਰ 'ਚ ਵੀ ਦੁਪੱਟਾ ਜਿਹੜਾ ਲਗਵਾ ਸਕਦੇ। ਲਓ ਜੀ, ਇਹ ਹੈਂਡ ਵਰਕ ਦਾ ਪੀਸ ਹੋ ਗਿਆ। ਇਹ ਆਪਾਂ ਨੇ ਇਹੀ ਰੈਡੀ ਕੀਤੇ ਨੇ ਜੀ ਚਾਰ ਕਲਰਾਂ ਦੇ। ਲਓ ਜੀ, ਅਗਲੇ ਕਲਰ ਆਪਾਂ ਖੋਲ ਕੇ ਦਿਖਾ ਦਈਏ। ਅਗਲਾ ਕਲਰ ਆ ਗਿਆ ਜੀ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਲਰਾਂ ਦੇ ਬਣੇ ਹੋਏ ਕਿਵੇਂ ਲੱਗਣਗੇ। ਇਹਦੇ ਵਿੱਚ ਆਪਣੇ ਤੁਹਾਨੂੰ ਕਲਰ ਮਿਲ ਜਾਣਗੇ। ਜੇ ਤੁਹਾਨੂੰ ਪਸੰਦ ਨੇ ਤਾਂ ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇਹ ਆ ਗਿਆ ਜੀ ਰਾਣੀ ਕਲਰ। ਦੇਖੋ, ਇਹ ਡਬਲ ਸ਼ੇਡ ਵਾਲੀ ਹੈ ਜੀ, ਵਧੀਆ ਵਾਲੀ, ਤੁਹਾਨੂੰ ਵੈਲਵਟ ਸਿਲਕ ਵੀ ਬੋਲ ਦਿੰਦੇ ਨੇ ਇਹਨੂੰ। ਲਓ ਜੀ ਦੇਖੋ, ਕਿੰਨੀ ਸੋਹਣੀ ਚੀਜ਼ ਲੱਗਦੀ ਹੈ, ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ। ਸਾਰਿਆਂ ਦੇ ਇਦਾਂ ਹੀ ਡਿਜ਼ਾਈਨ ਬਣਿਆ ਹੋਇਆ ਬਾਜੂ ਤੇ, ਤੇ ਜਿਹੜਾ ਹੈਗਾ ਸਾਰੇ ਕਮੀਜ਼ ਦੇ ਫਰੰਟ ਤੇ ਬਣਿਆ ਹੋਇਆ। ਬੈਕ ਤੇ ਵੈਸੇ ਕੋਈ ਕੰਮ ਕਰਾਉਣ ਦਾ ਫਾਇਦਾ ਨਹੀਂ ਹੈਗਾ ਜੀ, ਬੈਕ ਤੇ ਆਪਾਂ ਨੂੰ ਦਿੱਕਤ ਆਉਂਦੀ ਹੈ, ਕਿਉਂ ਬੈਠਣ ਕਰਨ ਵੇਲੇ ਹੈਂਡ ਵਰਕ ਦੀ ਪੀਸ ਨੇ, ਸਿੱਪੀਆਂ ਟੁੱਟ ਜਾਣ ਫਿਰ ਔਖਾ ਹੋ ਜਾਂਦਾ। ਲਓ ਜੀ, ਅਗਲਾ ਆ ਗਿਆ ਜੀ ਇਹ ਗ੍ਰੀਨ ਸ਼ੇਡ। ਦੇਖੋ ਕਿੰਨੇ ਵਧੀਆ ਪੈਂਦੇ ਨੇ ਇਹਦੇ, ਡਬਲ ਸ਼ੇਡ ਵਾਲੀ ਹੈ ਇਹ। ਇੱਕ ਇਹਦੇ ਵਿੱਚ ਹਲਕੀ ਵੀ ਆ ਰਹੀ ਹੈ ਜੀ, ਸਿੰਗਲ ਸ਼ੇਡ ਆਪਾਂ ਉਹ ਨਹੀਂ ਲੈਤੀ। ਲਓ ਜੀ ਦੇਖੋ, ਕਿੰਨਾ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਜੇ ਤੁਹਾਨੂੰ ਇਦਾਂ ਦੇ ਸੂਟ ਚਾਹੀਦੇ ਨੇ ਰੈਡੀ ਕਰਵਾ ਸਕਦੇ ਹੋ। ਇਹਦੇ ਮੈਂ ਤੁਹਾਨੂੰ ਕਲਰ ਦਿਖਾ ਦੂੰਗੀ ਵੀ ਜਿਹੜੇ ਜਿਹੜੇ ਆਪਣੇ ਕੋਲ ਇਸ ਟਾਈਮ ਕਲਰ ਅਵੇਲੇਬਲ ਨੇ। ਇਹਦੇ ਵਿੱਚ ਮੈਚਿੰਗ ਸੂਟ ਵੀ ਆਏ ਨੇ, ਜੇ ਤੁਸੀਂ ਆਲ ਓਵਰ ਕਰਨਾ ਉਹਨੂੰ ਆਲ ਓਵਰ ਵੀ ਕਰ ਸਕਦੇ ਹੋ, ਮੈਚਿੰਗ ਵੀ। ਲਓ ਜੀ, ਇੱਕ ਇਹ ਆ ਗਿਆ, ਇਹ ਵੀ ਤੁਹਾਨੂੰ ਸੇਮ ਡਿਜ਼ਾਈਨ ਹੀ ਮਿਲੂਗਾ। ਕਲਰ ਦਿਖਾਉਨੇ ਆਪਾਂ ਤੁਹਾਨੂੰ। ਦੇਖੋ, ਇਹ ਰਾਮਾ ਗ੍ਰੀਨ ਕਲਰ ਦੇ ਵਿੱਚ ਆ ਗਿਆ ਜੀ, ਡਬਲ ਸ਼ੇਡ ਹੈ, ਬਲੈਕ ਦੇ ਨਾਲ ਸ਼ਾਈਨਿੰਗ ਆ ਰਹੀ ਹੈ। ਦੇਖੋ ਜੀ, 2000 ਰੁਪਏ ਤੁਹਾਨੂੰ ਵਿਦ ਵਰਕ ਦੇ ਨਾਲ ਇਹ ਸੂਟ ਮਿਲੂਗਾ ਜੀ। ਇਹਦੇ ਉੱਪਰ ਹੈਂਡ ਵਰਕ ਦਾ ਕੰਮ ਹੋਇਆ ਹੈ। ਲਓ ਜੀ, ਹੁਣ ਆਪਾਂ ਤੁਹਾਨੂੰ ਲਓ ਜੀ, ਇਹਦੇ ਵਿੱਚ ਸਿੱਪੀ ਵਾਲੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਤੁਹਾਨੂੰ ਦੋ ਸੂਟ ਮਿਲਣਗੇ ਜੀ ਮੈਚਿੰਗ। ਇਹਦੇ ਵਿੱਚ ਹਲਕਾ ਇਸ ਤਰ੍ਹਾਂ ਦਾ ਫਲਾਵਰ ਮਿਲੂਗਾ ਜੀ, ਮਸਟਰਡ ਕਲਰ ਹੈ, ਇਹ ਵੀ ਸਿੰਗਲ ਸੂਟ ਹੈ। ਇੱਕ ਤੁਹਾਨੂੰ ਇਹ ਮਿਲੂਗਾ ਮੋਰ ਪੰਖੀ, ਇਹ ਵੀ ਤੁਹਾਨੂੰ ਸਿੰਗਲ ਸੂਟ ਮਿਲੂਗਾ ਜੀ। ਇਹ ਮੈਚਿੰਗ ਮਿਲਣਗੇ, ਚਾਹੇ ਤੁਸੀਂ ਆਲ ਓਵਰ ਲੈ ਲਓ, ਚਾਹੇ ਤੁਸੀਂ ਮੈਚਿੰਗ ਲੈ ਲਓ। ਇਹਨਾਂ ਦਾ ਪ੍ਰਾਈਸ ਰਹੂਗਾ ਜੀ 850 ਰੁਪਏ ਵਿਦ ਸ਼ਿਪਿੰਗ ਦੇ ਨਾਲ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਆਲ ਓਵਰ। ਇਹ ਰਹਿਣਗੇ ਜੀ ਫਲਾਵਰ ਵਾਲਾ ਪ੍ਰਿੰਟ ਕਲਰ। ਲਓ ਜੀ, ਇਹ ਵਾਲਾ ਹੈਗਾ ਇਸ ਤਰ੍ਹਾਂ ਦਾ ਰਾਣੀ ਕਲਰ ਹੈ, ਇਹਦੇ ਵਿੱਚ ਹਲਕਾ ਫਲਾਵਰ ਮਿਲੂਗਾ ਤੁਹਾਨੂੰ। ਚਾਹੇ ਤੁਸੀਂ ਇਹਦੇ ਉੱਪਰ ਵਰਕ ਕਰਵਾ ਲਓ ਜੀ, ਚਾਹੇ ਤੁਸੀਂ ਐਦਾਂ ਹੀ ਲੈ ਲਓ। ਲਓ ਜੀ, ਅਗਲਾ ਪਿਸਤਾ ਕਲਰ ਆ ਗਿਆ, ਇਹਦੇ ਵਿੱਚ ਵੀ ਹਲਕਾ ਫਲਾਵਰ ਮਿਲੂਗਾ। 5 ਮੀਟਰ ਆਲ ਓਵਰ ਸੂਟ ਨੇ ਇਹ। ਲਓ ਜੀ, ਅਗਲਾ ਪਰਪਲ ਕਲਰ ਆ ਗਿਆ ਇਸ ਤਰ੍ਹਾਂ ਦਾ, ਹਲਕੇ ਹਲਕੇ ਫਲਾਵਰ। ਇਹ ਪ੍ਰਿੰਟ ਵਾਲੇ ਸੂਟ ਆ ਗਏ ਜੀ, ਪਹਿਲਾਂ ਕੱਲੀ ਪਲੇਨ ਫੈਬਰਿਕ ਆਈ ਤੀ। ਜੇ ਤੁਸੀਂ ਇਦਾਂ ਹੀ ਨਹੀਂ ਵਰਕ ਕਰਵਾਉਣਾ ਤਾਂ ਤੁਸੀਂ ਇਸ ਤਰ੍ਹਾਂ ਦਾ ਪ੍ਰਿੰਟ ਫਲਾਵਰ ਵਾਲੇ, ਗੁਲਾਬ ਵਾਲੇ ਲੈ ਸਕਦੇ ਹੋ। ਲਓ ਜੀ, 850 ਰੁਪਏ ਦਾ ਵਿਦ ਸ਼ਿਪਿੰਗ ਦੇ ਨਾਲ ਪ੍ਰਾਈਸ ਰਹੂਗਾ ਜੀ। ਇਹ ਵਾਲਾ ਰੈੱਡ ਕਲਰ ਆ ਗਿਆ ਜੀ ਤੇ ਇਸ ਤਰ੍ਹਾਂ ਦਾ ਇਹ ਬਲੈਕ ਕਲਰ ਆ ਗਿਆ। ਇਹ ਵੀ 5 ਮੀਟਰ ਆਲ ਓਵਰ ਸੂਟ ਮਿਲੂਗਾ ਤੁਹਾਨੂੰ। ਅਗਲਾ ਆ ਗਿਆ ਜੀ ਇਸ ਤਰ੍ਹਾਂ ਦਾ ਮੋਰ ਪੰਖੀ ਟੋਨ ਤੇ ਸਰਦਾਈ ਟੋਨ। ਲਓ ਜੀ, ਅਗਲਾ ਆ ਗਿਆ ਜੀ ਇਹਦਾ ਪਰਪਲ ਕਲਰ। ਦੇਖੋ, ਬਹੁਤ ਸੋਹਣਾ ਡਬਲ ਸ਼ੇਡ ਦਾ, ਡਬਲ ਸ਼ੇਡ ਵਾਲੀ ਫੈਬਰਿਕ ਰਹੂਗੀ ਜੀ ਆਪਣੇ ਕੋਲੇ, ਬਹੁਤ ਸੋਹਣੀ। ਇਹ ਉਹ ਨਹੀਂ ਹੈਗੀ ਹੈ ਨਾ ਜਿਹੜੇ ਵੀ 300 ਦਾ ਜਾਂ 400 ਦਾ, 500 ਦਾ ਸੂਟ ਦੇਈ ਜਾਂਦੇ ਨੇ। ਆਪਾਂ ਤੁਹਾਨੂੰ ਫੈਬਰਿਕ ਹੈ ਜਿਹੜੀ ਵਧੀਆ ਵਾਲੀ ਦੇਵਾਂਗੇ। ਦੇਖੋ, ਸ਼ੇਡ ਦੇਖੋ ਕਿੰਨੇ ਨੇ, ਬਹੁਤ ਸੋਹਣੀ ਚੀਜ਼ ਹੈ। ਲਓ ਜੀ, ਅਗਲਾ ਆ ਗਿਆ ਜੀ ਇਹਦਾ ਬੋਟਲ ਗ੍ਰੀਨ ਕਲਰ। ਦੇਖੋ, ਬੋਟਲ ਗ੍ਰੀਨ ਕਲਰ ਦੇ ਵਿੱਚ ਵੀ ਬਹੁਤ ਸੋਹਣੀ ਸ਼ੇਡ ਹੈ। ਅਗਲਾ ਆਊਗਾ ਜੀ ਇਹਦਾ ਪੂਰਾ ਪ੍ਰੋਪਰ ਰੈੱਡ। ਉਹ ਥੋੜਾ ਜਿਹਾ ਹੋਰ ਜ਼ਿਆਦਾ ਮਿਰਚਾਈ ਜਿਹਾ ਕਲਰ ਸੀਗਾ, ਮਿਰਚ ਰੰਗਾ, ਇਹ ਇਸ ਤਰ੍ਹਾਂ ਦਾ ਰੈੱਡ ਰਹੂਗਾ ਜੀ। ਇਹਦੇ ਵਿੱਚ ਵੀ ਪ੍ਰਿੰਟਿੰਗ ਰਹੂਗੀ। ਲਓ ਜੀ, ਇਹ ਪ੍ਰਿੰਟਿੰਗ ਵਾਲੇ ਆ ਗਏ ਤੁਹਾਨੂੰ ਕਲਰ, ਪ੍ਰਾਈਸ ਸੇਮ ਰਹੂਗਾ, ਆਪਾਂ ਦੱਸ ਦਿੱਤਾ ਹੈਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਆਲ ਓਵਰ। ਲਓ ਜੀ, ਅਗਲਾ ਕਲਰ ਇਹਦਾ ਆ ਗਿਆ ਔਰੇਂਜ ਕਲਰ ਆਲ ਓਵਰ। ਇਹਨੂੰ ਤੁਸੀਂ ਪਲੇਨ ਹੈ ਇਹ, ਇਹਦੇ ਉੱਪਰ ਪ੍ਰਿੰਟਿੰਗ ਨਹੀਂ ਹੋਊਗੀ ਜੀ। ਅਗਲਾ ਆਊਗਾ ਜੀ ਇਸ ਤਰ੍ਹਾਂ ਦਾ, ਬਹੁਤ ਸੋਹਣੇ ਕਲਰ ਨੇ, ਡਬਲ ਸ਼ੇਡ ਵਾਲੀ ਚੀਜ਼ ਹੈ। ਲਓ ਜੀ, ਪਿਸਤਾ ਕਲਰ ਆ ਗਿਆ। ਚਾਹੇ ਤੁਸੀਂ ਪ੍ਰਿੰਟ ਵਾਲਾ ਲੈ ਲਓ, ਚਾਹੇ ਤੁਸੀਂ ਪਲੇਨ ਲੈ ਲਓ, 850 ਰੁਪਏ। ਵੈਲਵਟ ਸਿਲਕ ਬੋਲਦੇ ਨੇ, ਵੈਲਵਟ ਸਿਲਕ ਬੋਲਦੇ ਨੇ ਇਹਨੂੰ ਜਾਂ ਸੈਂਡੀ ਸਿਲਕ ਬੋਲਦੇ ਨੇ। ਲਓ ਜੀ, ਰਾਮਾ ਗ੍ਰੀਨ ਕਲਰ। ਅਗਲਾ ਇਹਦਾ ਆ ਗਿਆ ਜੀ ਨਾਭੀ ਕਲਰ, ਦੇਖੋ ਨਾਭੀ ਮਹਿਰੂਨ ਜਿਹਾ। ਇਸ ਤੋਂ ਬਾਅਦ ਆ ਗਿਆ ਜੀ ਇਹਦਾ ਪਰਪਲ ਕਲਰ। ਇਹ ਆਲ ਓਵਰ ਤੁਹਾਨੂੰ ਪਲੇਨ ਮਿਲਣਗੇ। ਅਗਲਾ ਆ ਗਿਆ ਜੀ ਇਹ ਇਸ ਤਰ੍ਹਾਂ ਦਾ ਪੀਲਾ ਕਲਰ ਹੈ, ਬਹੁਤ ਸੋਹਣਾ। ਇਹਨਾਂ ਤੇ ਤੁਸੀਂ ਜਿਵੇਂ ਅਸੀਂ ਨੇ ਸਿੱਪੀ ਵਾਲਾ ਡਿਜ਼ਾਈਨ ਤਿਆਰ ਕਰਾਇਆ, ਤੁਸੀਂ ਉਵੇਂ ਸੂਟ ਨੇ ਜਿਹੜੇ ਆਪਣੇ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ 10 ਤੋਂ 15 ਸੂਟ ਦਿਖਾ ਦਿੱਤੇ ਨੇ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ, ਜਲਦੀ ਜਲਦੀ ਸੋਹਣੇ ਸੋਹਣੇ ਸੂਟ ਆਪਣੇ ਕਲਰ ਪਸੰਦ ਕਰ ਲਓ ਜੀ। ਨਾਲ ਨਾਲ ਰੇਟ ਦੱਸੇ ਹੋਏ ਨੇ ਮੇਰੀਆਂ ਭੈਣਾਂ ਨੂੰ। ਪਲੀਜ਼ ਰਿਕੁਐਸਟ ਹੈ, ਥੋੜੇ ਜਿਹੇ ਪ੍ਰਿੰਟ ਸੂਟਾਂ ਦੇ ਜਿਹੜੇ ਵੈਲਵਟ ਬਰੋਸੇ ਵਾਲੇ ਦਿਖਾਏ ਨੇ, ਉਹਨਾਂ ਦੇ ਆਰਡਰ ਫਾਸਟ ਰੱਖਿਓ ਜੀ। ਉਹ ਦੋ ਦੋ ਸੂਟ ਹੀ ਆਏ ਨੇ ਆਪਣੇ ਕੋਲੇ, ਹੋ ਸਕਦਾ ਵੀ ਦੁਬਾਰਾ ਰਿਪੀਟ ਦੇ ਵਿੱਚ ਸੇਮ ਕਲਰ ਜਾਂ ਸੇਮ ਪ੍ਰਿੰਟ ਨਾ ਆਵੇ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਕਮੈਂਟ ਕਰਨ ਵਾਲੀਆਂ ਭੈਣਾਂ ਦਾ thank you, ਧੰਨਵਾਦ ਜੀ। ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰ ਦਿਓ।
ਮਿਲਦੇ ਹਾਂ ਜੀ ਕੱਲ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।